ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਮਾਂ ਚ ਵੇਹਣੇ, ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ, ਦੁਰਗਾ ਸਭ ਸੰਘਾਰੇ।
ਤੇ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਵੱਲੋਂ ਹਵਨ ਕੀਤਾ ਗਿਆ ਹੈ। ਜੀ ਹਾਂ, ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਅਤੇ ਇਸ ਨੂੰ ਲੋਕ ਯੋਗਾ ਕਰਨ ਵਾਲੀ ਕੁੜੀ ਨਾਲ ਵੀ ਜੋੜ ਰਹੇ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਜਿਸ ਵਿੱਚ ਕਿ ਕਰੀਬ 10 ਤੋਂ 15 ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਵੱਲੋਂ ਹਵਨ ਕੀਤਾ ਜਾ ਰਿਹਾ ਹੈ। ਸਟੇਜ ਤੇ ਬੈਠੇ ਦੋ ਸਿੰਘ ਪਾਠ ਕਰ ਰਹੇ ਨੇ, ਜਦਕਿ ਕੋਲ ਖੜਾ ਇੱਕ ਵਿਅਕਤੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਸਵੀਰਾਂ ਨੂੰ ਚੌਰ ਸਾਹਿਬ ਕਰ ਰਿਹਾ ਹੈ। ਇਸ ਤੋਂ ਇਲਾਵਾ ਥੱਲੇ ਕੁਝ ਸਿੰਘ ਬੈਠੇ ਨੇ, ਜਿਨ੍ਹਾਂ ਵੱਲੋਂ ਕਿ ਪਾਠ ਕੀਤਾ ਜਾ ਰਿਹਾ ਹੈ, ਜਦਕਿ ਇਸ ਹਵਨ ਵਿੱਚ ਕੁਝ ਗੈਰ ਪਗੜੀਧਾਰੀ ਲੋਕ ਵੀ ਨਜ਼ਰ ਆ ਰਹੇ ਨੇ। ਤੁਹਾਨੂੰ ਇੱਕ ਵਾਰ ਉਹ ਪੂਰੀ ਵੀਡੀਓ ਦਿਖਾਉਂਦੇ ਹਾਂ, ਫਿਰ ਤੁਹਾਨੂੰ ਇਹ ਪੂਰਾ ਮਾਮਲਾ ਦੱਸਾਂਗੇ।
ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਮਾਂ ਚ ਵੇਹਣੇ, ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ, ਦੁਰਗਾ ਸਭ ਸੰਘਾਰੇ, ਰਾਖਸ਼ ਖੜਗੇ ਲੈ।
ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਉੱਪਰ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕਈ ਲੋਕ ਇਸ ਨੂੰ ਨਿਹੰਗ ਸਿੰਘਾਂ ਦਾ ਪਖੰਡ ਦੱਸ ਰਹੇ ਨੇ ਅਤੇ ਕਈ ਲੋਕ ਇਹ ਕਹਿ ਰਹੇ ਨੇ ਕਿ ਅਜਿਹੀਆਂ ਹਰਕਤਾਂ ਗੁਰਮਤਿ ਵਿੱਚ ਨਹੀਂ ਨੇ ਅਤੇ ਇਹ ਨਿਰਾ ਪਖੰਡ ਨੇ। ਜੀ ਹਾਂ, ਇੱਕ ਯੂਜ਼ਰ ਲਿਖਦਾ ਹੈ ਕਿ ਅਜਿਹੀਆਂ ਹਰਕਤਾਂ ਗੁਰਮਤਿ ਵਿੱਚ ਨਹੀਂ, ਸਗੋਂ ਇਹ ਨਿਰਾ ਪਖੰਡ ਹੈ। ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਬਹੁਤੇ ਗ੍ਰੰਥ ਬੰਦੇ ਨੂੰ ਦੇਵੀ ਦੇਵਤਿਆਂ, ਪੂਜਾ ਹਵਨ ਵਗੈਰਾ ਵੱਲ ਲਿਜਾਣ ਵਾਲੇ ਗ੍ਰੰਥ ਨੇ। ਇਹ ਇੱਕ ਯੂਜ਼ਰ ਲਿਖ ਰਿਹਾ ਹੈ, ਜਿਸ ਵੱਲੋਂ ਕਿ ਵੀਡੀਓ ਵੀ ਆਪਣੇ ਪੇਜ ਤੇ ਸ਼ੇਅਰ ਕੀਤੀ ਗਈ ਹੈ। ਇਸ ਤੋਂ ਇਲਾਵਾ ਉਸਨੇ ਕਿਹਾ ਹੈ ਕਿ ਇਹ ਸਾਰੇ ਗ੍ਰੰਥ ਨਾਨਕ, ਕਬੀਰ, ਰਵਿਦਾਸ, ਫਰੀਦ ਜੀ ਵਰਗੇ ਮਹਾਂਪੁਰਖਾਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ ਸਾਡੀ ਝੋਲੀ ਪਾਏ ਗਏ ਨੇ ਅਤੇ ਹੁਣ ਕੁਝ ਲੋਕਾਂ ਵੱਲੋਂ ਇਹਨਾਂ ਨੂੰ ਅੱਗੇ ਰੱਖ ਕੇ ਅਜਿਹੇ ਪਖੰਡ ਕੀਤੇ ਜਾ ਰਹੇ ਨੇ। ਜਦਕਿ ਇੱਕ ਹੋਰ ਯੂਜ਼ਰ ਲੋਕਾਂ ਤੋਂ ਮਾਫੀ ਮੰਗਦਾ ਹੋਇਆ ਲਿਖਦਾ ਹੈ ਕਿ ਮੈਂ ਟਕਸਾਲੀ ਪ੍ਰਚਾਰਕ ਜਥੇਦਾਰ ਸਾਹਿਬ ਨਿਹੰਗ ਜਥੇਬੰਦੀਆਂ ਤੋਂ ਇਹ ਪੁੱਛਦਾ ਹਾਂ ਕਿ ਉਹਨਾਂ ਵੱਲੋਂ ਸ਼ਰੇਆਮ ਮੂਰਤੀ ਪੂਜਾ, ਹਵਨ ਆਦਿਕ ਬ੍ਰਾਹਮਣਵਾਦੀ ਕਰਮਕਾਂਡ ਕੀਤੇ ਜਾ ਰਹੇ ਨੇ, ਉਹ ਵੀ ਸਿੱਖੀ ਬਾਣੇ ਵਿੱਚ, ਇਸ ਦੀ ਵਿਰੋਧਤਾ ਉਹ ਕਰਨਗੇ ਜਾਂ ਫਿਰ ਇਸ ਤਰੀਕੇ ਨਾਲ ਪੋਸਟਾਂ ਪਾਉਣਗੇ ਜਿਵੇਂ ਕਿਸੇ ਮਿਸ਼ਨਰੀ ਪ੍ਰਚਾਰਕ ਦੀ ਗੁਰਮਤਿ ਸਿਧਾਂਤਾਂ ਦੀ ਗੱਲ ਕਰਨ ਤੇ ਇਹ ਜ਼ੋਰ-ਜ਼ੋਰ ਦਾ ਰੌਲਾ ਪਾਉਂਦੇ ਨੇ, ਜਾਂ ਪੋਸਟਾਂ ਸ਼ੇਅਰ ਕਰਨਗੇ ਜਾਂ ਵੀਡੀਓ ਬਣਾ ਕੇ ਪਾਉਣਗੇ। ਭਾਵ ਕਿ ਇਸ ਵਿਅਕਤੀ ਵੱਲੋਂ ਪੁੱਛਿਆ ਗਿਆ ਕਿ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਵੱਲੋਂ ਕੀਤੇ ਇਸ ਕਾਰਨਾਮੇ ਤੇ ਕੀ ਉਹ ਕੋਈ ਪੱਖ ਰੱਖਣਗੇ ਜਾਂ ਫਿਰ ਇਸ ਦਾ ਵਿਰੋਧ ਕਰਨਗੇ ਜਾਂ ਫਿਰ ਇਸ ਦੇ ਹੱਕ ਵਿੱਚ ਖੜੇ ਹੋਣਗੇ, ਇਹ ਕਿਰਪਾ ਕਰਕੇ ਕਲੀਅਰ ਕੀਤਾ ਜਾਵੇ। ਤਾਂ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਸੀਂ ਵੀ ਆਪਣੀ ਰਾਏ ਕਮੈਂਟ ਵਿੱਚ ਰੱਖ ਸਕਦੇ ਹੋ ਕਿ ਕੀ ਅਜਿਹਾ ਕਰਨਾ ਸਹੀ ਹੈ, ਕੀ ਇਹ ਕੋਈ ਗੁਰਮਤਿ ਮਰਿਆਦਾ ਹੈ ਜਾਂ ਫਿਰ ਨਹੀਂ। ਕਿਰਪਾ ਕਰਕੇ ਆਪਣੀ ਰਾਏ ਜ਼ਰੂਰ ਕਮੈਂਟ ਵਿੱਚ ਰੱਖੋ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਖਿਲਾਫ ਗੁੱਸਾ ਵੀ ਕੱਢਿਆ ਜਾ ਰਿਹਾ ਹੈ। Bureau report, Central Punjab TV.